ਤੁਹਾਨੂੰ ਅੱਜ ਇਹੋ ਜਿਹੀ ਇੱਕ ਜਾਣਕਾਰੀ ਦੇਵਾਂਗੇ ਜਿਹਦੇ ਵਿੱਚ ਆਪਣਾ ਹੀ ਵਾਰਸ ਪੈਸੇ ਲੈਣ ਗਿਆ ਹੋਵੇ ਤੇ ਪੈਸੇ ਆ ਵੀ ਗਏ ਹੋਣ ਤੇ ਉਹਨੂੰ ਮਿਲੇ ਹੀ ਨਾ ਹੋਣ। ਇਹਨਾਂ ਦੀ ਮੁਸ਼ਕਲ ਇਹ ਸੀ ਕਿ ਇਹਨਾਂ ਨੇ ਅਕਾਊਂਟ ਬੇਟੇ ਦਾ, ਜਿਹਦੇ ਵਿੱਚ ਇਹ ਵਾਰਸ ਸੀ, ਇਹਨਾਂ ਨੇ ਆਪਣਾ ਅਕਾਊਂਟ ਵੀ ਓਪਨ ਕਰਵਾ ਲਿਆ ਸੀ, ਕਿਉਂਕਿ ਬੈਂਕ ਹਮੇਸ਼ਾ ਨੋਮਨੀ ਦਾ ਉੱਥੇ ਅਕਾਊਂਟ ਓਪਨ ਕਰਕੇ ਹੀ ਦੂਜੇ ਬੰਦੇ ਨੂੰ ਪੈਸੇ ਉਹਦਾ ਕਲੇਮ ਦਿੰਦੀ ਆ। ਸੋ ਕਲੇਮ ਲੈਣ ਜਦੋਂ ਇਹਨਾਂ ਨੇ ਫਿੰਗਰ ਲਾਉਂਦੇ ਸੀ, ਚਲੋ ਪੜ੍ਹੇ ਨਹੀਂ ਸੀ, ਤੇ ਇਹਨਾਂ ਨੇ ਆਪਣੇ ਲਾਗੋਂ ਆਸ ਤੱਕੀ ਕੋਈ ਪੜ੍ਹਿਆ ਲਿਖਿਆ ਮੁੰਡਾ ਨਾਲ ਜਿਹੜਾ ਲੈ ਕੇ ਜਾਂਦੇ ਸੀ, ਜਿਹਨੇ ਇਹਨਾਂ ਦਾ ਆਉਣ ਜਾਣ ਦਾ ਕੰਮ ਸੁਖਾਲਾ ਕੀਤਾ ਤੇ ਉੱਥੋਂ ਦੀ ਕਾਗਜ਼ੀ ਕਾਰਵਾਈ ਕੰਪਲੀਟ ਕਰਵਾਈ। ਉਹਦਾ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨੇ ਇੰਨਾ ਕੰਮ ਕਰਵਾਇਆ, ਪਰ ਥੋੜ੍ਹੀ ਜਿਹੀ ਵਿੱਚੋਂ ਮਿਸਟੇਕ ਕਰ ਗਿਆ, ਜਿੱਥੇ ਉਹ ਇੱਕ ਧੋਖਾਧੜੀ ਵਾਲਾ ਬੰਦਾ ਬਣ ਗਿਆ। ਉਹ ਕਿੱਦਾਂ ਬਣਿਆ ਜੀ? ਉਹਨੇ ਕੀ ਕੀਤਾ ਕਿ ਆਂਟੀ ਦੇ ਨਾਲ ਜਾ ਕੇ ਸਾਰਾ ਪ੍ਰੋਸੈਸ ਤੇ ਕੰਪਲੀਟ ਕਰਾਇਆ, ਪਰ ਜੋ ਬੈਂਕ ਨੇ ਆਂਟੀ ਜੀ ਉਹਨਾਂ ਨੂੰ ATM passbook ਦਿੱਤਾ, ਉਹ ਵੀ ਉਹਨੇ ਆਪ ਰੱਖਿਆ ਤੇ ਆਧਾਰ ਕਾਰਡ ਤੇ ਮੋਬਾਈਲ ਵੀ ਉਹਦਾ ਆਪਦਾ ਹੀ ਲੱਗਾ ਹੋਇਆ ਸੀ, ਜਿਹਦਾ ਕਰਕੇ ਪਿੰਨ ਵਗੈਰਾ ਬਣਨ 'ਚ ਸੌਖ ਹੋ ਗਈ। ਸੋ ਕਲੇਮ ਤਾਂ ਪਾਸ ਹੋ ਗਿਆ, ਕਲੇਮ ਉਹਨਾਂ ਨੇ ਪਾਸ ਕਰਕੇ ਛੇਵੇਂ ਦਿਨ ਹੀ ਆਂਟੀ ਦੇ ਅਕਾਊਂਟ ਵਿੱਚ ਪਾਤਾ, ਲੇਕਿਨ ਉਹ ਅਕਾਊਂਟ ਜੋ ਪੈਸਾ ਸੀ ਉਹ ਆਂਟੀ ਨੂੰ ਨਾ ਮਿਲ ਕੇ ਉਹ ਬੰਦੇ ਨੇ ATM ਰਾਹੀਂ ਕਢਵਾ ਲਿਆ। ਜਿਸ ਦਿਨ ਇਹ ਮੈਨੂੰ ਮਿਲਦੇ ਆ ਜੀ, ਉਸ ਦਿਨ ਫਿਰ ਇਹੀ ਪਤਾ ਕਰਨ ਗਏ ਸੀ ਕਿ ਸਾਡੇ ਜਿਹੜੇ ਪੈਸੇ ਆ ਉਹ ਕਿਉਂ ਨਹੀਂ ਆ ਰਹੇ ਅਜੇ ਤੱਕ। ਸੋ ਉਸ ਦਿਨ ਉੱਥੇ ਮੈਂ ਵੀ ਸੇਮ ਬ੍ਰਾਂਚ ਦੇ ਵਿੱਚ ਸੀ। ਸੋ ਇਹਨਾਂ ਨੇ ਮੇਰੇ ਕੋਲ ਗੱਲ ਕੀਤੀ, ਜਿਸ ਤੋਂ ਬਾਅਦ ਮੈਂ ਇਹਨਾਂ ਦਾ ਅਕਾਊਂਟ ਬੈਂਕ ਦੇ ਮੈਨੇਜਰ ਸਾਹਿਬ ਕੋਲੋਂ ਚੈੱਕ ਕਰਵਾਇਆ, ਜਿਸ ਨੂੰ ਚੈੱਕ ਕਰਵਾਉਣ ਤੋਂ ਬਾਅਦ ਪਤਾ ਲੱਗਾ ਕਿ ਜਿਹੜੇ ਇਹਨਾਂ ਦੇ ਪੈਸੇ ਆ ਉਹ ਤਕਰੀਬਨ 6 ਦਿਨ ਬਾਅਦ ਕਲੇਮ ਸਕਸੈਸ ਹੋਇਆ ਵਾ ਤੇ ਉਸੇ ਨੈਕਸਟ ਡੇ ਸਵੇਰੇ ਮਾਰਨਿੰਗ ਟਾਈਮ ਹੀ ਬਕਾਇਦਾ ATM ਤੋਂ ਨਿਕਲ ਗਏ। ਜਦੋਂ ਮੈਂ ਇਹ ਗੱਲ ਆਂਟੀ ਜੀ ਉਹਨਾਂ ਨੂੰ ਪੁੱਛੀ ਤੇ ਇਹਨਾਂ ਨੇ ਦੱਸਿਆ ਕਿ ਮੈਨੂੰ ਤੇ ਵੀਰ ATM ਚਲਾਉਣਾ ਹੀ ਨਹੀਂ ਆਉਂਦਾ, ਨਾਲੇ ਮੈਂ ਤੇ ATM ਆਪਣੇ ਉਸੇ ਜੋ ਮੇਰਾ ਆਸ ਪੜੋਸ ਤੋਂ ਸੀ, ਜਿਹਨੂੰ ਮੈਂ ਨਾਲ ਲੈ ਕੇ ਆਂਦੀ ਸੀ, ਮੈਂ ਉਹਨੂੰ ਦਿੱਤਾ ਹੋਇਆ ਸੀ। ਸੋ ਬਾਅਦ ਵਿੱਚ ਮੈਂ ਉਹਨਾਂ ਨਾਲ ਕੰਟੈਕਟ ਫੋਨ ਤੇ ਕੀਤਾ ਕਿ ਮੈਂ ਪੁੱਛਿਆ, ਮੈਂ ਕਿਹਾ ਵੀਰ ਜੀ ਇੱਦਾਂ ਵੀ ਤੁਸੀਂ ਰਾਜ ਕੌਰ ਜੀ ਦੇ ਨਾਲ ਆਉਂਦੇ ਰਹੇ ਜੇ, ਤੁਸੀਂ ਕਲੇਮ ਸੈਟਲ ਕਰਵਾਇਆ ਵਾ ਤੇ ਉਹਦੀ ਅਮਾਊਂਟ ਜਿਹੜੀ ਉਹ ਰਾਜ ਕੌਰ ਨੂੰ ਤੇ ਮਿਲੀ ਨਹੀਂ ਤੇ ATM ਤੁਹਾਡੇ ਕੋਲ ਹੈ, ਜਿਹਦਾ ਕਰਕੇ ਉਹ ATM ਰਾਹੀਂ ਨਿਕਲੀ ਹੋਈ ਆ। ਪਹਿਲਾਂ ਤੇ ਉਹਨਾਂ ਨੇ ਸਾਫ਼ ਮਨਾ ਕਰਤਾ। ਸਾਫ਼ ਮਨਾ ਕਰਨ ਤੇ ਇਹ ਸੀ ਕਿ ਪਹਿਲਾਂ ਤੇ ਚਲੋ ਮੈਂ ਵੀ ਸੋਚਿਆ ਕਿ ਕੋਈ ਕੱਲ੍ਹ ਨੂੰ ਇੱਕ ਵਾਰੀ ਬੈਠ ਕੇ ਗੱਲ ਕਰਦੇ ਹਾਂ, ਜੇ ਨਾ ਗੱਲ ਕਲੀਅਰ ਹੋਊਗੀ ਤੇ ਆਪਾਂ ਕਾਗਜ਼ੀ ਕਾਰਵਾਈ ਜਾਂ ਕਾਨੂੰਨੀ ਸਹਾਇਤਾ ਦੇ ਨਾਲ ਇਹ ਚੀਜ਼ ਨੂੰ ਸੋਲਵ ਕਰਾਂਗੇ।
ਸੋ ਸ਼ਾਮ ਨੂੰ ਹੀ ਉਹ ਬਾਅਦ ਵਿੱਚ ਆਂਟੀ ਜੀ ਦੇ ਕੋਲ ਆ ਕੇ ਆਂਟੀ ਜੀ ਨੂੰ ਕਹਿਣ ਲੱਗਾ ਕਿ ਕੌਣ ਸੀ ਬੰਦੇ, ਕਿੱਦਾਂ ਸੀ, ਉਹਨਾਂ ਦਾ ਕੀ ਸੀ। ਪਰ ਆਂਟੀ ਜੀ ਨੇ ਇਹ ਗੱਲ ਉਹਨਾਂ ਨੂੰ ਕਹੀ ਕਿ ਉਹ ਬੈਂਕ ਦੇ ਅਧਿਕਾਰੀ ਸੀ, ਉਹਨਾਂ ਨੇ ਚਲੋ ਮੈਨੂੰ ਟਾਈਮ ਦਿੱਤਾ ਵਾ ਕਿ ਤੁਸੀਂ ਮੇਰੇ ਨਾਲ ਹੈਲਪ ਕੀਤੀ ਹੈ, ਤਾਂ ਕਿ ਉਹਨਾਂ ਨੇ ਅੱਜ ਹੀ ਆਪਣੀ ਕੋਈ ਕਾਨੂੰਨੀ ਕਾਰਵਾਈ ਨਹੀਂ ਕੀਤੀ। ਸੋ ਨੈਕਸਟ ਡੇ ਤੱਕ ਉਹ ਨਹੀਂ ਮੰਨਿਆ। ਫਿਰ ਜਦੋਂ ਅਸੀਂ ਉੱਥੇ ਮੌਕੇ 'ਤੇ ਹਾਜ਼ਰ ਹੋਏ ਤਾਂ ਉਸਨੇ ਆਪਣਾ ਇਹ ਜਿਹੜਾ ਹੈਗਾ ਸੀ ਫਰਾਡ ਕਰਨ ਦਾ ਤਰੀਕਾ, ਇਹਨੂੰ ਉਹਨੇ ਆਪਣੇ ਆਪ 'ਤੇ ਕਬੂਲਿਆ ਕਿ ਹਾਂ, ਮੈਂ ਇੱਦਾਂ ਕੀਤਾ। ਫਿਰ ਆਂਟੀ ਜੀ ਉਹਨਾਂ ਦੇ ਕਹਿਣ ਦੇ ਉੱਪਰ ਹੀ ਅਸੀਂ ਉਹਨਾਂ ਦੇ ਉੱਪਰ ਕਾਗਜ਼ੀ ਕਾਰਵਾਈ ਕੋਈ ਜਾਂ ਕਾਨੂੰਨੀ ਕਾਰਵਾਈ ਨਹੀਂ ਕੀਤੀ। ਉਹਦਾ ਕਾਰਨ ਇਹ ਸੀ ਕਿ ਇਹਨਾਂ ਦਾ ਬੇਟਾ ਤੇ ਵਿਚਾਰਾ ਚਲਾ ਗਿਆ, ਹੁਣ ਇਹਨਾਂ ਨੂੰ ਵੀ ਆਪਣੇ ਆਸ ਪੜੋਸ ਤੋਂ ਹੀ ਆਸਰਾ ਸੀ ਤੇ ਅਸੀਂ ਅੱਜ ਉਹ 'ਤੇ ਕਾਨੂੰਨੀ ਕਾਰਵਾਈ ਕਰਵਾ ਕੇ ਇਹਨਾਂ ਦਾ ਆਸਰਾ ਵੀ ਕਿਤੇ ਨਾ ਕਿਤੇ ਖੋਹ ਰਹੇ ਸੀ। ਬਾਕੀ ਜਿਹੜੀ ਗੱਲ ਹੈ ਜੀ, ਮੈਂ ਇਸ ਵੀਡੀਓ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜੋ ਗਲਤੀ ਆਂਟੀ ਨੇ ਕੀਤੀ, ਕੱਲ੍ਹ ਨੂੰ ਇਹ ਗਲਤੀ ਕਰਨ ਤੋਂ ਬਾਅਦ ਆਪਣਾ ਉਹਨਾਂ ਦੇ ਨਾਲ ਫਿੱਕ ਵੀ ਪੈਂਦਾ ਵਾ, ਦੂਸਰੇ ਨੰਬਰ 'ਤੇ ਸਾਡੀ ਜਿਹੜੀ ਪੂੰਜੀ ਉਹ ਵੀ ਖਰਾਬ ਹੁੰਦੀ ਆ। ਸੋ ਬੇਨਤੀ ਇਹੀ ਹੈ ਕਿ ਤੁਹਾਨੂੰ ਇਹ ਵੀਡੀਓ ਦਾ ਮਕਸਦ, ਸਾਨੂੰ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤੁਸੀਂ ਇਹ ਚੀਜ਼ ਤੋਂ ਸਤਰਕ ਰਹਿਣਾ ਵਾ। ਆਪਣਾ ATM, ਆਪਣੇ ਡਾਕੂਮੈਂਟ, ਆਪਣੀ ਪਿੰਨ, ਆਪਣਾ ਮੋਬਾਈਲ ਨੰਬਰ, ਆਪਣੇ ਅਕਾਊਂਟ ਨੂੰ ਕਿਸੇ ਹੋਰ ਦਾ ਮੋਬਾਈਲ ਨੰਬਰ, ਇਹ ਸਾਰੀਆਂ ਚੀਜ਼ਾਂ ਤੋਂ ਬਹੁਤ Aware ਰਹਿਣਾ ਵਾ।
ਸਤਿ ਸ੍ਰੀ ਅਕਾਲ ਵੀਰ ਜੀ, ਸਾਰੀ ਸੰਗਤ ਨੂੰ। ਵੀਰ ਜੀ, ਇਸ ਤਰ੍ਹਾਂ ਮੈਂ ਬੈਂਕ 'ਚ ਜਾਂਦੀ ਰਹੀ ਹਾਂ, ਮੇਰਾ ਬੇਟਾ ਦੀ ਡੈਥ ਹੋ ਗਈ ਸੀ ਤੇ ਇਸ ਤਰ੍ਹਾਂ ਮੇਰੇ ਬੇਟੇ ਦਾ ਹੀ ਯਾਰ ਦੋਸਤ ਸੀ ਤੇ ਉਸੇ ਨੇ ਸਾਰਾ ਕੁਛ ਮੇਰੇ ਨਾਲ ਜਾਂਦਾ ਆਉਂਦਾ ਰਿਹਾ ਸੀ। ਉਹਨੇ ਸਭ ਕੁਛ ਮੇਰੀ ਕਾਪੀ ਕੂਪੀ ਬਣਾ ਕੇ ਸਾਰਾ ਕੁਛ ਉਸੇ ਨੇ ਕੀਤਾ ਸੀ ਤੇ ਬਾਅਦ 'ਚੋਂ ਇਸ ਤਰ੍ਹਾਂ ਪੈਸੇ ਆ ਗਏ ਸੀ ਤੇ ਮੈਂ ਇਸ ਤਰ੍ਹਾਂ ਪੈਸੇ ਚੈੱਕ ਕਰਾਉਂਦੀ ਰਹੀ ਤੇ ਉਹ ਕਹਿੰਦੇ ਵੀ ਤੁਹਾਡੇ ਪੈਸੇ ਨਿਕਲ ਗਏ ਤੇ ਮੈਂ ਪਰੇਸ਼ਾਨ ਹੋ ਗਈ। ਤੇ ਵੀਰ ਜੀ ਇਹ ਉੱਥੇ ਹੀ ਹਰਪ੍ਰੀਤ ਸਿੰਘ, ਤੇ ਮੈਂ ਇਹਨੂੰ ਦੱਸਿਆ ਵੀ ਮੇਰੇ ਬੇਟੇ ਦੀ ਇਸ ਤਰ੍ਹਾਂ ਵੀਰ ਜੀ ਡੈਥ ਹੋ ਗਈ ਆ, ਸਾਰਾ ਕੁਛ ਮੈਂ ਨਾਲ ਲਿਆਈ ਹਾਂ। ਇਹਨੇ ਬੜਾ ਤਰਸ ਖਾ ਕੇ ਮੈਨੂੰ ਆਖਿਆ ਵੀ ਮਾਤਾ ਜੀ, ਤੁਸੀਂ ਪਰੇਸ਼ਾਨ ਨਾ ਹੋ, ਕੋਈ ਗੱਲ ਨਹੀਂ, ਮੈਂ ਹੈਗਾ ਵਾਂ, ਮੈਂ ਤੁਹਾਡਾ ਸਾਰਾ ਮਸਲਾ ਹੱਲ ਕਰ ਦੂੰਗਾ। ਤੇ ਫਿਰ ਇਹਨੇ ਮੈਨੂੰ ਉਸੇ ਵੇਲੇ ਜਿਹੜੇ ਮੁੰਡੇ ਦਾ ਮੇਰੇ ਫੋਨ ਨੰਬਰ ਸੀ ਇਸ ਤਰ੍ਹਾਂ ਲੈ ਕੇ ਇਹਨੇ ਉਹਨੂੰ ਫੋਨ ਕੀਤਾ। ਉਹ ਮੰਨ ਗਿਆ ਸੀ, ਪਹਿਲਾਂ ਤਾਂ ਕਹਿੰਦਾ ਸੀ ਨਹੀਂ, ਤੇ ਫਿਰ ਉਹਨੇ ਮੁੜ ਕੇ ਥੋੜ੍ਹੇ ਜਿਹੇ ਦਿਨਾਂ ਪਿੱਛੋਂ ਪੈਸੇ ਵੀ ਮੰਨ ਗਿਆ ਵੀ ਦੇਣ ਵਾਸਤੇ, ਮੈਂ ਜਿੰਨੇ ਵੀ ਪੈਸੇ ਲਏ ਮੈਂ ਸਾਰੇ ਦੇ ਸਕਦਾ ਵਾਂ।
ਦੇ ਗਿਆ
ਅੱਜ ਉਹਨੇ ਮੈਨੂੰ ਪੈਸੇ ਸਾਰੇ ਦੇ ਦਿੱਤੇ ਆ। ਹੱਥ ਜੋੜ ਕੇ ਵੀਰ ਜੀ ਸਾਰਿਆਂ ਨੂੰ ਬੇਨਤੀ ਕਰਦੀ ਹਾਂ, ਆਪਣੇ ਜਿੰਨੇ ਵੀ ਬੈਂਕ ਦੇ ਪ੍ਰੂਫ ਵਾ, ਕਿਸੇ ਨੂੰ ਨਾ ਯਕੀਨ ਕਰਕੇ ਦਿਓ। ਇਹ ਮੇਰੇ ਨਾਲ ਧੋਖਾ ਹੋਇਆ, ਅਗਾਂਹ ਹੋਰ ਵੀ ਕਿਸੇ ਨਾਲ ਹੋ ਸਕਦਾ। ਇਹਨਾਂ ਸਾਰੀ ਟੀਮ ਦਾ ਮੈਂ ਇੰਨਾ ਧੰਨਵਾਦ ਕਰਦੀ ਹਾਂ, ਬਹੁਤ ਜ਼ਿਆਦਾ ਮਿਹਰਬਾਨੀ। ਮੇਰੇ ਹੱਥ ਦੇ ਵਿੱਚ ਅੱਜ ਪੈਸੇ ਆ, ਇਹ ਸਿਰਫ ਇਹਨਾਂ ਕਰਕੇ ਹੀ ਆ, ਵੀਰਾਂ ਦਾ ਕਰਕੇ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਵਾ।
ਸੋ ਲਾਸਟ ਤੇ ਇਹੀ ਬੇਨਤੀ ਹੈ ਕਿ ਤੁਸੀਂ ਆਂਟੀ ਜੀ ਹੋਣਾਂ ਕੋਲ ਵੀ ਸਾਰਾ ਕੁਝ ਸੁਣ ਲਿਆ ਵਾ। ਸੋ ਮੇਰੇ ਵੀਰ ਸਾਰੇ ਧਿਆਨ ਦੇਣ ਤਾਂ ਜੋ ਆਪਾਂ ਇਸ ਨਵੇਂ ਜਾਂ ਪੁਰਾਣੇ ਤਰੀਕਿਆਂ ਦੇ ਫਰਾਡ ਤੋਂ ਬਚ ਸਕੀਏ। ਬਹੁਤ ਬਹੁਤ ਧੰਨਵਾਦ ਜੀ।